ਕਹਿੰਦਾ ਟਰੈਕਟਰ ਤੇ ਅੱਜ ਡੈਕ ਰਖਾਉਣਾ ਤੇ ਰਖਾਉਣਾ ਵਾ ਗਰਾਰੀ ਚਾਚੇ ਨੇ ਵੀ ਭਾਈ ਨੂੰ ਸਾਰੇ ਦੋ ਵਧਾਈਆਂ ਭਾਈ ਹੁਣ ਲੈ ਲਿਆ ਬੁਲਟ ਹੈਲੋ ਹਾਂਜੀ ਸਤਿ ਸ੍ਰੀ ਅਕਾਲ ਵੈਲਕਮ ਟੂ ਅਨਦਰ ਵਲੌਗ ਅੱਜ ਮਿੱਤਰੋ ਆਪਾਂ ਪਹ ਪੈ ਗਿਆ ਪੇਚਾ ਪੈਂਟ ਚ ਤੇ ਡੰਗਾ ਡੰਗਾ ਆਪਾਂ ਚੱਕ ਲਿਆ ਤੇ ਆ ਗਿਆ ਬੌਸ ਮੇਰਾ ਮੈਂ ਤਾਂ ਪੇਚਾ ਪੈ ਗਿਆ ਅੱਜ ਆਪਣਾ ਕੁੱਤਿਆਂ ਨਾਲ ਡੰਡੇ ਵੱਢ ਲਿਆ ਆਕਾ ਮੈਂ ਚੱਲ ਜੀ ਹੁਣੇ ਡੱਲੀਏ ਚੱਲ ਹੁਣੇ ਚੱਲ ਜੀ ਆਣਾ ਚੱਲ ਚੱਲ ਆਪਾਂ ਮੋੜ ਤੋਂ ਲੀ ਮਿੱਤਰੋ ਮਿਲਦੇ ਹੁਣ ਤੁਹਾਨੂੰ ਉੱਥੇ ਜਾ ਕੇ ਕਿਉਂਕਿ ਵੀਡੀਓ ਨਹੀਂ ਬਣੀ ਤਾਂ ਲੱਤਾਂ ਲੱਤਾਂ ਨੂੰ ਬਾਲਾਂ ਪਰਨੇ ਕਿਉਂਕਿ ਜਿਹਨੇ ਛੇੜ ਕੇ ਉਡਾਲਾ ਮਾਰਦੇ ਕੁੱਤੇ ਆਵੇਂ ਹਨ ਤੇ ਮਿੱਤਰੋ ਮਿਲਦੇ ਹੁਣ ਤੁਹਾਨੂੰ ਉੱਥੇ ਜਾ ਕੇ ਦਿਖਾਉਣੇ ਤੁਹਾਨੂੰ ਕਿੰਨਾ ਨਾ ਪੇਚਾ ਪਿਆ ਆਪਣਾ ਬਹੁਤ ਮੋਦੀ ਹਨਾ ਤੈਨੂੰ ਫੋਨ ਬਹੁਤ ਆ ਰਿਹਾ ਹਾਲੋ ਮਿਲਦੇ ਮਿੱਤਰੋ ਮੈਟਰੋ ਮੈਂ ਦਰ ਮਾਰਨਾ ਹੈ ਏ ਢੀੜਾ ਤੇ ਜਿਹੜੇ ਆਪਾਂ ਡੰਡੇ ਜਿਹੜੇ ਅੱਗੇ ਵੱਢ ਕੇ ਲਿਆਂਦੇ ਸੀਗੇ ਉਹ ਆਪਾਂ ਦਿੱਤੇ ਉਧਰ ਲਾ ਤੇ ਚੀਮਾ ਸ਼ਾਹ ਦੇ ਭੇਜ ਪਾਈ ਪਾਈ ਜਾਂਦੇ ਤਾਰਾਂ ਉਧਰੋਂ ਤੇ ਚੱਲਦੇ ਇਹਨਾਂ ਨੂੰ ਮੈਂ ਢੀੜਾ ਗੂੜਾ ਮਾਰਨਾ ਹੈ ਤੇ ਮਿੱਤਰੋ ਫੀਲਿੰਗ ਆ ਜਮਾ ਓਕੇ ਹੋ ਗਈ ਆ ਹਾਲ ਤਾਂ ਮੈਂ ਇਗਨੋਰ ਕਿਉਂਕਿ ਮਿੱਤਰੋ ਬਸ ਬੱਥ ਥੋੜੇ ਦੇਣਾ ਪਹਾੜਾਂਵਾਲ ਦਾ ਵੀ ਟੂਰ ਆ ਬਸ ਛੇਤੀ ਘਾੜ ਦੇਣਾ ਜਿਸ ਦਿਨ ਬਸ ਤਿੰਨ ਕਿਲੇ ਰਹਿ ਗਏ ਭਾਈ ਕੇ ਝੋਨਾ ਲੱਗਣ ਵਾਲਾ ਤੇ ਉਸ ਦਿਨ ਜਿੱਦਣ ਹੀ ਲੱਗ ਗਿਆ ਝੋਨਾ ਗੀਨਾ ਸੌਰੀ ਆਲੂ ਲਗਣ ਵਾਲੇ 3 ਕਿੱਲੇ ਰਹਿ ਗਏ ਆ ਬਾਕੀ ਆਪਾਂ ਲਾਦੇ ਆ ਤੇ ਸਾਤ ਕਿੱਲੇ ਬਸ ਪੈੜੀ ਤਿਆਰ ਆ ਪੂਰੀਆਂ ਤੇ ਬਸ ਮਾਰਕਾ ਲਾ ਕੇ ਭਈਆਂ ਨੇ ਲਾ ਦੇਣੇ ਆ ਤਵਾ ਵਾਸਤੇ ਜਿੱਦਣ ਕੰਮ ਨਿਬੜ ਗਿਆ ਆਪਾਂ ਕੱਢ ਦੇਣਾ ਟੂਰ ਮਿੱਤਰੋ ਤੇ ਮਿਲਦੇ ਆ ਤੁਹਾਨੂੰ ਠਹਿਰ ਕੇ ਉਹ ਯਾਂਗੋ ਕੰਮ ਕਰਾਤਾ ਉਸਤਾਦ ਹੁਣਾਂ ਨੇ ਅੱਛਾ ਠੀਕ ਆ ਠੀਕ ਉਹ ਯਾਰ ਆਮਰੂਦ ਦਾ ਵਿੰਗਾ ਕਰਤਾ ਭਾਈ ਐਸੇ ਨਾਤ ਕੀਆ ਕਰੋ ਯਾਰ ہماری ਖੇਤੀ ਬਾੜੀ ਇਹਦੇ ਉੱਤੇ ਰਾ ਦੇਣੀ ਹੈ ਨਾ ਪਤਾਰ ਜਾਂਦੇ ਥੱਲੇ ਕਰ ਦਿੰਨੇ ਆ ਛਿਗਾ ਬਾੜ ਚੱਲਾ ਹੈਗਾ ਸ਼ਾਂ ਮਤਰਾ ਮਿਲਦੇ ਆ ડીકે ਬੂਟੇ ਆਪਣੇ ਹੋ ਗਏ ਵਾਵਾ ਕਾ ਮੇਰੀ ਜੱਡੀ ਹੋ ਗਈ ਦਰੇਗਾ ਲਓ ਮਿੱਤਰੋ ਕਰਤਾ ਜਾਲੂਆਂ ਨੂੰ ਆਪਾ ਪਾਣੀ ਸ਼ੁਰੂ ਬੰਦੇ ਆਪਣੇ ਮਗਰੇ ਮਗਰੇ ਤੁਰੇ ਆਉਂਦੇ ਆ ਤੇ ਕੰਮ ਹੋ ਗਿਆ ਪੂਰਾ ਯੈਂਗੋ ਭਾਈ ਨੂੰ ਸਾਰੇ ਦੋ ਵਧਾਈਆਂ ਭਾਈ ਹੁਣ ਲੈ ਲਿਆ ਬੁਲਟ ਤੇ ਸੌਰੀ ਨੰਬਰ ਨਹੀਂ ਦਿਖਾਉਣਾ ਤੇ ਇੱਧਰ ਚੈੱਕ ਕਰੋ ਮਿੱਤਰੋ ਆਲੂ ਆਲੂ ਆ ਗਈ ਆਪਣੀ ਦੀ ਰੋਟੀ ਤੇ ਰੋਟੀ ਖਾਣਦੇ ਆ ਮੈਸ਼ ਛਾ ਗਿਆ ਹੋਇਆ ਮੜੇ ਅੰਦਰ ਤੇ ਰੋਟੀ ਖਾ ਗਿਆ ਮਿੱਤਰੋ ਮਿਲਦੇ ਆ ਤੁਹਾਨੂੰ ਵੀ ਆਪਾਂ ਕੀ ਕਰਨਾ ਅੱਜ ਆਲੂ ਜਿੰਨੇ ਵੀ ਆ ਸਾਰੇ ਇਹ ਕੱਢ ਦੇਣੇ ਵਿੱਚ ਵਿੱਚੋਂ ਦਾਦੇ ਤੁਹਾਨੂੰ ਬਗੇ ਕੀ ਕਰਨਾ ਕੀ ਨਹੀਂ ਮੈਂ ਕਹਾ ਸਾ ਜੀ ਕੀ ਕੀ ਨਹੀਂ ਮੈਂ ਕਹਿੰਦਾ ਵੀ ਆਪਾਂ ਕਿਦਾਂ ਕੁੱਲਣ ਪਾਈਏ ਕਿਹਾ ਤੇ ਛੋਟਾ ਗੱਡੀ ਆਪਣੀ ਦਾ ਅੱਛਾ ਤੇ ਦੇ ਦਾਂ ਕਿਹੜੀ ਖੇਤ ਦੀ ਹੈ ਠੀਕ ਆ ਤੇ ਚਾਚੇ ਘਰੇ ਉਹ ਵੀ ਪਤਾ ਲੱਗੇ ਜਦੋਂ ਚੜ ਜਵੇ ਤੇ ਕਾਦਦੇ ਨੇ ਗਾਲਾਂ ਬਹੁਤ ਕੱਢਣੀਆਂ ਜੀ ਆਪਾਂ ਕਹਿੰਦੇ ਨਹੀਂ ਕਿਹੜਾ ਜੋਰ ਲਵਾਈਏ ਤੇ ਉੱਧਰ ਕਰਦੇ ਹਾਂ ਇਹ ਬਾਤ ਇਹਦਾ ਕਹਿਣਾ ਆਪਾਂ ਚਲੋ ਠੀਕ ਆ ਮਿੱਤਰੋ ਡੀਲ ਹੋ ਗਈ ਡਨ ਕੱਲ ਨੂੰ ਤੁਹਾਨੂੰ ਕੱਲ ਨੂੰ ਜਾਂ ਪਰਸੋਂ ਨੂੰ ਵਲੌਗ ਮਿਲੂਗਾ ਮਰੂਤੀ ਬੱਸਿਕ ਸਵਿਫਟ ਸੋਚਨ ਮੁਕਾਬਲਾ ਤਾਂ ਹੁਣ ਮਿੱਤਰੋ ਖਾ ਲਈਏ ਰੋਟੀ ਤੇ ਮਿਲਦੇ ਤੁਹਾਨੂੰ ਬ੍ਰੇਕ ਤੋਂ ਬਾਅਦ ਆ ਤੈ ਮੈਟਰੋ ਆਲੂਆਂ ਦੀ ਆਪਾਂ ਕਰਨਦੇ ਆ ਕਟਿੰਗ ਇਦਾਂ ਸਾਡਾ ਫਸਲ ਕੱਢਦਾ ਹੁੰਦਾ ਇਹ ਗੇ ਸਕੀਮ ਨਾਲ ਸਾਹ ਦਸੀ ਮੜਾ ਕੀ ਆਲੂ ਕਾ ਦੋ ਆਪਾਂ ਕੱਟਣਦੇ ਆ ਓਏ ਯਾਰ ਲੋਕਾਂ ਨੂੰ ਨਹੀਂ ਪਤਾ ਇਹ ਆਪਾਂ ਨਵੀਂ ਕੋਈ ਕੱਢੀ ਆ ਇੱਕ ਆਲੂ ਦੋ ਦੇਖੋ ਦੋ ਪੀਸ ਹੋ ਗਏ ਨਾ ਇਹ ਦੋ ਪੀਸਾਂ ਨੂੰ ਕਿਨੇ ਕਿਨੇ ਦੋ ਦੋ 2.5 ਕਿਲੋ ਇਹਨਾਂ ਨੂੰ ਨਿਕਲੋਣੇ ਆ ਅੱਛਾ ਕਿੰਨਾ ਫਾਇਦਾ ਬਾਬਾ ਜੀਤੀ ਆ ਸਹੀ ਬੰਦ ਔਰ ਘਾਹ ਕਾਲ ਲੈ ਕਹਿੰਦੇ ਘਾਹ ਕੱਲ ਨਹੀਂ ਗੇ ਕੋਈ ਦਰ ਹੀ ਕਰੀਗਾ ਠੀਕ ਆ ਹਾਂ ਓਕੇ ਤੇ ਮੇਤਰੋ ਉਧਰੋਂ ਕੰਮ ਨਵੇੜ ਕੇ ਆ ਗਿਆ ਹਾਂ ਜੀ ਮੈਂ ਤਾਂ ਹੋਣਾ ਆਪਾਂ ਜਾਣਦੇ ਆਂ ਸ਼ਹਿਰ ਤੇ ਸ਼ਹਿਰ ਆਪਾਂ ਨੂੰ ਕੰਮ ਜ਼ਰੂਰੀ ਹੈ ਕੋਈ ਦੱਸ ਦੇ ਤੁਹਾਨੂੰ ਕੀ ਆ ਤੇ ਮਿਲਦੇ ਆਂ ਤੁਹਾਨੂੰ ਸ਼ਹਿਰ ਪਹੁੰਚ ਗਏ ਮਿੱਤਰੋ ਤੇ ਮੇਤਰੋ ਕਰਪੂਤਲਾ ਸ਼ਹਿਰ ਵਿੱਚ ਰਾਚੀ ਬਹੁਤ ਆਈ ਉਹ ਠੋਕ ਚੱਲੀ ਗੱਡੀ ਜੌਂੜਿਆਰ ਚ ਅੱਧਾ ਘੰਟਾ ਹੋ ਗਿਆ ਮਿੱਤਰੋ ਕਿਲੋਮੀਟਰ ਮਣੀ ਪਾਰ ਹੋਇਆ ਕਿਉਂਕਿ ਆ ਰਾਚੀ ਬਹੁਤ ਜ਼ਿਆਦਾ ਆ ਸ਼ਹਿਰ ਅੱਜ ਆ ਪਗਾਨੀ ਦਿਵਾਲੀ ਕਰਕੇ ਆ ਉਧਰੋਂ ਗੱਡੀਆਂ ਆਈ ਜਾਂਦੀਆਂ ਇਧਰੋਂ ਜਾਈ ਜਾਂਦੀਆਂ ਭਾਰਤੀ ਪੈਟਰੋਲੀਅਮ ਕੋਲੇ ਭੁੰਦੇ ਆ ਆ ਮੋੜ ਆ ਬੰਦਾ ਬਿਨਾ ਟਰੈਕਟਰ ਤੋਂ ਉਥੋਂ ਦਾ ਖੜੀਸ ਕੇ ਲੈ ਜਾਉ ਭਾਜੀ ਕੀ ਨਾਮ ਆ ਭਾਜੀ ਨਾਮ ਕੀ ਆ ਟੁੱਟੀ ਡੰਡੀ ਵਾਲਾ ਕੱਪ ਭਾਰੀ ਜੱਜ ਫੜਾ ਦਾਂਗੇ ਨੇਰੀਆਂ ਲਿਆ ਦੂ ਬਿੱਲੋਂ ਨੇਰੀਆਂ ਤੇਰੀਆਂ ਲਿਆ ਦੁੱਗਲੋ ਤੇਰੀਆਂ ਤੇ ਮਿੱਤਰੋ ਅੱਜ ਫੇਰ ਆਪਾਂ ਵਢੋਂ ਲੱਗਿਆ ਚੋਨਾ ਤੇ ਸ਼ੈਰੋ ਹੋ ਗਿਆ ਆ ਗਿਆ ਤੁਹਾਡਾ ਭਰਾ ਵੱਡਾ ਭਰਾ ਦਾ ਡਾਗਿਆ ਸ਼ੈਰੋ ਆ ਹੁਣ ਆਪਾਂ ਮੈਸੀ ਤੇ ਲੈ ਖਾਵਾਂਗੇ 16 ਫੁੱਟੀ ਟਰਾਲੀ ਭਾਈ ਭਾਈ ਨੇ ਨਹੀਂ ਪਾਇਆ ਨਵਾਂ ਮੈਪ ਆਇਆ ਸੰਗਲ ਲਿਆਗੇ ਨਵਾਂ ਪਾਤਾ ਇਧਰ ਐਂਗਲ ਟਾਇਰ ਭਾਈ ਨੇ ਸਾਰਾ ਰਗੜਤਾ ਹਾਂਜੀ ਭਾਈ ਐਂਗਲ ਲਿਆ ਕੇ ਨਵਾਂ ਪਾਤਾ ਆਹੀ ਦੇਪਣ ਰੋਈ ਜਾਂਦੇ ਉਹੇ ਲਗਦਾ ਅੱਜ ਭਾਈ ਨੂੰ ਅਸੀਂ ਸਵੇਰ ਦੇ ਗਈ ਜਾਂਦੇ ਵੀ ਡੈਕ ਲਵਾਉਣਾ ਤੇ ਤਾਂ ਭਾਈ ਮੰਨ ਨਹੀਂਦਾ ਜਿੱਦਾਂ ਕਹਿੰਦਾ ਲੈ ਜਾਓ ਜਿੱਦਾਂ ਮਰਜ਼ੀ ਰਖਾ ਲਿਓ ਸਾਡਾ ਮਨ ਇੰਨਾ ਖੁਸ਼ੀ ਗਣਾ ਆਦਾਸ ਤਾਦ ਨੇ ਆਣ ਕੇ ਫੇ ਝੋਨੇ ਦਾ ਪੰਗਾ ਮਾਰ ਤਾ ਕੋਈ ਤਿੰਨ ਪਈਆਂ ਉਹ ਤਿੰਨ ਨਿਕਲ ਜੀ ਤੇ ਮਿੱਤਰੋ ਆਪਾਂ ਕੱਲੀਏ ਮੈਸੇਜ ਸਟਾਰਟ ਆ ਭਾਈ ਅੜੋ ਉਹ ਲਾ ਕੁੰਡੀ ਦੇਖੋ ਕਿੱਥੇ ਕੋਟ ਲੱਤਾਂ ਮੇਰੀਆਂ ਵੀ ਚਾਹ ਜਾਈਗੀਆਂ ਮਾੜੀ ਮੜੀ ਤੋੜਿਓ ਟਰਾਲੀ ਕਾ ਨੂੰ ਤੋੜਿਓ ਲਾਓ ਮਿੱਤਰੋ ਇੱਧਰ ਕਰੋ ਚਾਹ ਕਾ ਪਲੈਂਟਰ ਨਾਲ ਆਲੂ ਲੱਗਣ ਲਾਉਣ ਦੇ ਆਪਣੇ ਬੰਦੇ ਦੇਖ ਕੇ ਮਿੰਨਾ ਮਿੰਨਾ ਹੱਥ ਦੀਆਂ ਤੂੰ ਓ ਬੱਲੇ ਸਾਡੀ ਕੈਸੇ ਹੋ ਤੇ ਹਲ ਤਾਂ ਕਰਦਾ ਇੱਦਾਂ ਕਰਕੇ ਉੱਤੇ ਛਾੜ ਦਵਾ ਭਾਈ ਨੂੰ ਆ ਗਏ ਓਏ ਭਾਈ ਹੈਂ ਕੱਲ ਦੇ ਲੋ ਵੱਟੇ ਤੇ ਰਾਤ ਪਲਾ ਆ ਜੇ ਤੇਰਾ ਤੇ ਮੇਦਰਾ ਟਰਾਲੀ ਆਪਾਂ ਪਾਲੀ ਹੈਗੀ ਆਪਾਂ ਕਰੂਗੇ ਉਹ ਹੋਰ ਨੇ ਸ਼ਾਹੀ ਹੁਣ ਦੱਸ ਕੀ ਕਹਿੰਨੇ ਸ਼ਾਹੀ ਹੁਣ ਦੱਸਿਓ ਮੜਿਆ ਮੈਂ ਕਿ ਗੱਡੀ ਤਾਂ ਇਹ ਵੀ ਲੈ ਲਈਏ ਪਰ ਆ ਜਿਹੜਾ ਸ਼ੌਂਕ ਆਣਾ ਜਿਹੜਾ ਕੋੜਿਆਂ ਵਾਲਾ ਜਿੰਨਾ ਚਿਰ ਘਰਦਿਆਂ ਦੇ ਸਾਰੇ ਤਾਂ ਤੋਂ ਵਗਾਏ ਨੇ ਨਾ ਉਹਨਾਂ ਦੇ ਹੱਡਿਆਂ ਨੇ ਸ਼ੌਂਕ ਪੂਰੇ ਕਰਨੋ ਸਾਲਿਆ ਉਹ ਵੀ ਕੋਈ ਬੰਦਾ ਜਿਹਨੇ ਸ਼ੌਂਕ ਹੀ ਨਾ ਪੂਰਾ ਕੀਤਾ ਕੱਸ ਸਹੀ ਗੱਲ ਆ ਉਹਨਾਂ ਪਰਵਾਗੇ ਸ਼ੌਂਕ ਪੂਰੇ ਨੇ ਲੈ ਸ਼ੌਂਕ ਹੀ ਮਰਨਾ ਚਾਹੀਦਾ ਆਯਾ ਵਰਦਾਰ ਸ਼ਾਦੀ ਬਹਿਸ ਚੱਲ ਰਹੀ ਆ ਭਾਈ ਨੂੰ ਕਿੜਾ ਜਿਹੜਾ ਹੈਗਾ ਉਹ ਤਾਂ ਕੱਢ ਦੇ ਨੇ ਕਿਸੇ ਨੇ ਹੈਗਾ ਵੀ ਕਾ ਕਰ ਰੋਚਦਾ ਕਾਂਗਰਸ ਕੱਢੋ ਸ਼ਾਹ ਕਹਿੰਦਾ ਟਰੈਕਟਰ ਤੇ ਅੱਜ ਡੈਕ ਰਖੋਣਾ ਤੇ ਰਖੋਣਾ ਵਾ ਗਰਾਰੀ ਚਾਚੇ ਨੇ ਵੀ ਆਪਣੀ ਗੱਲ ਹੋਈ ਜਾਂਦਾ ਕਹਿੰਦਾ ਜੋ ਮਰਜ਼ੀ ਕਰੋਗਾ ਭਾਈ ਨਹੀਂ ਮੰਨਣਦੇ ਬਸ ਇਕੱਲੇ ਭਾਜੀ ਮੰਨਿਆ ਪਿਆ ਤੱਕ ਇਹਨਾਂ ਦਾ ਕੱਢਣਾ ਮੈਨੂੰ ਅੱਦਾਂ ਕ ਮੰਨਿਆ ਹੋਇਆ ਭਾਈ ਪਹਿਲਾ ਟਰੈਕਟਰ ਇਹਦੀ ਵਾਰੀ ਆ ਇਹ ਮੈਸੇਜ ਵਾਲੀ ਆ ਪਰ ਨਹੀਂ ਨਹੀਂ ਮੇਰੀ ਗੱਲ ਸੁਣ ਤੂੰ ਪਹਿਲਾ ਪਹਿਲਾ ਇਹਦੀ ਗੱਲ ਆ ਫੇਰ ਆ ਪਰ ਕੋਣਾ ਚਲ ਇੱਦਾਂ ਕਰ ਇੱਥੇ ਨਹੀਂ ਰਖਣਾ ਮੈਸੇਜ ਦੇ ਰਖਾ ਕੇ ਲਓ ਹਾਂ ਮੈਸੇਜ ਦੇ ਖਾ ਦੇ ਦਵਾਸੀ ਦੇ ਉਹ ਦੂਜਾ ਰਹਿਣਾ ਪੈਪ ਵਾਲਾ ਭਾਜੀ ਐਂ ਗਰਾਂ ਚਲੋ ਠੀਕ ਆ ਇੱਥੇ ਗਾ ਤਾਂ ਨਹੀਂ ਮੰਨਵਾਜਦਾ ਤੁਹਾਡਾ ਇਹ ਕਲੇਣਾ ਵਾਂ ਸਜੇ ਨਹੀਂ ਕਲੇਣਾ ਨਹੀਂ ਹਾਂ ਕਲੇਣਾ ਨਹੀਂ ਹੁੰਦਾ ਭਾਈ ਨੂੰ ਪਸੰਦ ਨਹੀਂ ਆ ਭਾਜੀ ਕਹਿੰਦੇ ਸਕੂਟਰੀ ਤੇ ਗੱਡੀ ਨਹੀਂ ਮੈਂ ਸਮਝ ਗਿਆ ਗੱਲ ਇਹਨਾਂ ਨੇ ਵੇਚਣਾ ਇਹਨੂੰ ਵੇਚਣਾ ਭਾਈ ਨਹੀਂ ਨਹੀਂ ਇਹ ਵੇਚਣਾ ਚੱਲ ਤੂੰ ਆਉਣ ਦੇ ਮੈਸੀ ਦੇ ਕੋਈ ਨਹੀਂ ਪੈਜ ਮੈਸੀ ਦਾ ਕੰਮ ਬਥੇਰਾ ਆਉਂਦਾ ਵਾ ਮਾ ਮਿੱਟੀ ਚਾੜ ਨਹੀਂਦਾ ਉਹ ਹੱਲੂ ਵੀ ਗਾਂ ਪਟਨੇ ਮੈਸੀ ਨਾਲ ਪਟਨੇ ਮੈਨੂੰ ਉੱਤੇ ਨਹੀਂ ਜਾਣਾ ਵਾ ਜੋਤੇ ਰਖਾ ਦੇ ਲੈ ਹਾਂ ਆਹ ਛਤਰੀ ਲਵਾ ਦੀਏ ਹਾਂ ਦੂਜੀ ਛਤਰੀ ਫਾਈਬਰ ਵਾਲੀ ਲਾ ਲੈ ਵਿਸਰਾ ਗੱਲ ਬਾਤ ਹੋ ਗਈ ਤੂੰ ਆਪਾਂ ਲੱਗੀ ਜਾਵੇ ਧੁੱਪ ਦੀ ਕਿਹੜੀ ਗੱਲ ਧੁੱਪ ਧੁੱਪ ਦੀ ਛੱਡੋ ਮੈਂ ਲੱਟਾ ਨਹੀਂ ਆਣਾ ਮੈਂ ਗੱਲਾਂ ਖਲਾ ਤੁਹਾਨੂੰ ਮੁਝਾ ਦੇਣਾ ਮੈਂ ਬਸ ਰਹੀ ਆ ਨਾਲੇ ਵੌਇਸ ਕੋਲ ਲੱਗ ਮੁੜਿਆ ਅੱਜ ਅਸ਼ਾਮਾਂ ਨੂੰ ਛਤਰੀ-ਛੁਦਰੀ ਕੋਲ ਕੇ ਰੱਖ ਰਿਏ ਨੇ ਬਾਈ ਛਤਰੀ-ਛੁਦਰੀ ਕੋ ਜੋ ਮਰਦੀ ਏਤੀ ਹੈ ਐਸ ਤਰ੍ਹਾਂ ਛਤਰੀ ਹਲੇ ਭਵੇਂ ਉਹ ਹੀ ਰਹਿ ਦਿੰਦੇ ਆ ਉਹਦਾ ਐਂਗਲ ਲਵਾ ਕੇ ਨਾ ਤੇ ਉਹ ਨਹੀਂ ਯਾਰ ਛੋੜੇ ਲਵਾ ਦਿੰਦੇ ਆ ਮਜ਼ਾ ਨਹੀਂ ਆਉਂਦਾ ਬੰਦੇ ਪਾਜੀ ਕਹਿੰਦੇ 40-50 ਹਜ਼ਾਰ ਰੁਪਏ ਸਿੱਧਾ ਇਕੱਠਾ ਰੋਣਾ ਹਣਾ ਪਾਜੀ ਦੇਣੇ ਨੇ ਆਪਾਂ ਨਾਲ ਕਿਸ਼ਤਾਂ ਕਰ ਲੈਂਦੇ ਆ ਨਾ ਮੈਂ ਕਿ ਮਾਣਾਂਗੇ ਤੇ ਮੇਤਰੋ ਕੰਪੇਨ ਆਪਣੀ ਆ ਗਈ ਚੋ ਨਾ ਵਟਣ ਤੇ ਪਤਾ ਨਹੀਂ ਕਿੱਧਰ ਚਲ ਗਈ ਆ ਬੰਦੇ ਬੰਦੇ ਨਾਲ ਖੇੜਾ ਲੌਰ ਗਏ ਆ ਸਿਰਸਾ ਉਹਨਾਂ ਦਾ ਜਾ ਰਿਹਾ ਉਹਨਾਂ ਕੋਲ ਜਾਪਾ ਲੈ ਕੇ ਆਂਦੇ ਆ ਮੈਸੀ ਉਹ ਬੰਦਾ ਹੈ ਕਪੜਾ ਉੱਧਰ ਟਰਾਲੀ ਲੈ ਕੇ ਕੋਈ ਜਾਵਾ ਦਾਪਾ ਇੱਧਰ ਦੀ ਲੈ ਕੇ ਜਾਵਾਂਗੇ ਟਰਾਲੀ ਲਾ ਵੀ ਮਤਰਾ ਇੰਨਾ ਚੋਨਾ ਵਰਤਾ ਗੰ ਪੈਨੇ ਤਾਂ ਇੰਨਾ ਰਹਿ ਗਿਆ ਵਾ ਤੇ ਸ਼ਾਹ ਜੀ ਉਹਨਾਂ ਦੇ ਬੰਨੇ ਨਾਲ ਹੀ ਮਾਜਮੂਨ ਦਿੱਤੇ ਆ ਤੇ ਮਿੱਤਰੋ ਹੁਣ ਲੈਣ ਚਲੇ ਚਾ ਚਾਰ ਟਾਈਮ ਹੋ ਗਿਆ ਵਾ ਕਿਉਂ ਸ਼ਾਹ ਜੀ ਹੋ ਗਿਆ ਹੀ ਹੋ ਗਿਆ ਤੇ ਮੈਲਦੇ ਆ ਤੁਹਾਨੂੰ ਬ੍ਰੇਕ ਤੋਂ ਬਾਹਰ ਚਾ ਲੈ ਕੇ ਉਹਨਾਂ ਮੈਂ ਪਹਿਲਾਂ ਕਾ ਮਟਰ ਚਾ ਵੀ ਘਟੇਗੇ ਤੇ ਭਾਈ ਹੁਣੀ ਆਪਣੇ ਹੈਗੇ ਡਰਾਈਵਰ ਕੰਪੈਨ ਦੇ ਇਧਰ ਆ ਮਾੜੇ ਬਿਟੇ ਸ਼ਾਜੀ ਤੇ ਉਹਨਾਂ ਨੇ ਲੱਗੋ ਫਟਰ ਤੋਂ ਨਾਲ 1 2 3 ਅੱਗੇ ਜਾਣੇ ਅੱਗੇ ਜਾਣੇ ਅੱਗੇ ਜਾਣੇ चाय टी पड़ी लाता तो मथर बोकता अपना ट्रैक्टर सट्ठा सुट्ठा भर गया पूरे ट्राली ਟਰਾਲਾ ਇਹ ਲਾ ਲੋ ਸਾ ਲਾ ਮਿੱਤਰੋ ਕੰਮ ਆਪਣਾ ਗਿਆ ਨਿਬੜ ਔਰ ਉੱਤੇ ਕੀ ਡਾਂਸ ਕਰਨਦਾ ਆ ਬੰਦਾ ਆਪਣਾ ਛੰਡਾ ਪਿਆ ਬੰਦਾ ਆਇਆ ਛੰਡਾ ਵੀਲਾ ਲਓ ਵੀ ਮਿੱਤਰੋ ਕੰਮ ਆਪਾਂ ਨਿਬੜ ਗਿਆ ਤੇ ਮੋਟਰਸਾ ਲਗਾ ਲਾ ਸਟਾਰਟ ਹੋਣਾ ਆਪਾਂ ਚੱਲੇ ਅਸੀਂ ਘਰੇ ਜੇ ਵਲੋਗ ਵਧੀਆ ਲੱਗਾ ਤਾਂ ਕਰੋ ਲਾਈਕ ਚੈਨਲ ਸਬਸਕ੍ਰਾਈਬ ਮਿਲਦੇ ਆਂ ਕੱਲ ਨੂੰ ਨੈਕਸਟ ਵਲੋਗ ਵਿੱਚ ਨਵੇਂ ਪਾੜ ਦੇਵਾਂ। ਓ ਮਿੱਤਰੋ ਅੱਜ ਥੋ ਟਰੈਕਟਰ ਚਾੜਦਾ ਤੁਹਾਨੂੰ ਪਰਾ ਕਿ ਟਰਾਲਾ ਲੱਦਿਆ ਵਾ ਆਪਣਾ ਪੂਰਾ ਛੱਠੇ ਛੱਠੇ ਦਾ ਯੋਗ ਅੱਜ ਦੇਤੀਆਂ ਚੋਬਰ ਨੇ ਰੇਸਾਂ ਆ ਲੈ ਬ੍ਰੇਕਾਂ ਜੋਬਰ ਨੇ ਖੋਲ ਲੀਆਂ ਵਾ ਪਰੇ ਟਰਾਂਸਫਰ ਮਨਾ ਲੈ ਜਵੇ ਲੱਕੋ ਓਏ ਵਿਆਹ ਕੋਟਾ ਬਾਬਾ ਇਹਨੇ ਤਾਂ ਭੈਣ ਮੰਨਿਆ ਹੀ ਕੋਹ ਨਹੀਂ ਆ ਲਓ ਮਿੱਤਰੋ ਚੜਾਈ ਵਾ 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 ਬਾਕੀ ਜੇ ਕਲਿੱਪ ਕਹੂੰਗਾ ਸਵੇਰ ਨੂੰ ਮੈਂ ਜੋੜ ਦੂੰਗਾ ਹਣ ਉਹ 4x4 ਲੈ ਕੇ ਆਉਣ ਲੱਗਾ ਵਾ 4x4 ਓਏ ਸੱਤ ਮੇਰੀ ਉਹ ਲਗਾ ਕਿਹੜੀ ਜਿਹੜੀ ਮੈਂ 40 ਦੇ ਮਾਈਟ ਠੁਪਕੇ ਲਉਂਦੇ ਆ ਕੀ ਹੋਇਆ ਜੱਦ ਤੁਸੀਂ ਬੜਾ ਓਏ ਟਾਕਾ ਤੇ ਨਿਆਰੀ ਕਿਹਦਾ ਗੋਲੀ ਕਿਤੇ ਚਲਾਈ ਜਾ ਸਾਹਮਣੇ ਆ ਕੇ ਚਲਾਓ